ਹੋਰ ਦੱਸੋ ਸਾਰੇ, ਤੁਹਾਡਾ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਜੋ ਵੀਡੀਓ ਲੈ ਕੇ ਆਏ ਹਾਂ, ਉਹ ਹੈ ਇੱਕ ਟ੍ਰਿਕ ਲਗਾ ਕੇ ਆਪਾਂ ਇੱਕ ਲਹਿੰਗਾ ਤਿਆਰ ਕੀਤਾ ਹੈ। ਜਿੱਦਾਂ ਕਿ ਕਈ ਵਾਰੀ ਪਾਰਟੀ ਮੈਰਿਜ ਤੇ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਜਾਗੋ ਵਿੱਚ ਜਾਂ ਕਿਸੇ ਹੋਰ ਫੰਕਸ਼ਨ ਤੇ ਜਾਂ ਸਕੂਲ ਵਿੱਚ ਬੱਚਿਆਂ ਨੂੰ, ਤਾਂ ਤੁਸੀਂ ਆਪਣੇ ਘਰੇ ਪਏ ਹੋਏ ਕਿਸੇ ਕੱਪੜੇ ਨਾਲ ਬਿਨਾਂ ਹੀ ਸਿਲਾਈ ਸਿੱਖੇ ਹੋਏ ਹੋ, ਅਗਰ ਤੁਹਾਨੂੰ ਬਿਲਕੁਲ ਵੀ ਸਿਲਾਈ ਨਹੀਂ ਆਉਂਦੀ ਹੈ, ਤਾਂ ਤੁਸੀਂ ਫਿਰ ਵੀ ਇਸ ਲਹਿੰਗੇ ਨੂੰ ਤਿਆਰ ਕਰ ਸਕਦੇ ਹੋ। ਬਸ ਤੁਸੀਂ ਇੱਕ ਕੱਪੜਾ ਲੈਣਾ ਹੈ, ਉਹਦੀ ਕਟਿੰਗ ਤਾਂ ਬਿਲਕੁਲ ਵੀ ਨਹੀਂ ਕਰਨੀ, ਸਿਰਫ ਤੇ ਸਿਰਫ ਅਗਰ ਕਟਿੰਗ ਕਰਨੀ ਹੈ ਤਾਂ ਆਪਾਂ ਲੈਂਥ ਦਾ ਮਾਪ ਲੈਣਾ ਹੈ। ਲੈਂਥ ਦਾ ਮਾਪ ਤਾਂ ਕੋਈ ਵੀ ਅਣਜਾਣ ਲੈ ਸਕਦਾ ਹੈ। ਆਪਾਂ ਇੱਥੇ 42 ਇੰਚ ਲੈਂਥ ਰੱਖ ਰਹੇ ਹਾਂ ਤੇ ਤੁਸੀਂ ਵੀ ਤੁਹਾਡੀ ਜਿੰਨੀ ਲੈਂਥ ਹੋਵੇ ਤੇ ਤੁਸੀਂ ਉਸ ਲੈਂਥ ਨੂੰ ਮਾਪ ਲੈਣਾ ਹੈ। ਹਿੱਪ ਦੀ ਕੋਈ ਖਾਸ ਜ਼ਰੂਰਤ ਨਹੀਂ ਹੈ, ਹਿੱਪ ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਥੋੜ੍ਹੀ ਘਣੀ ਅਗਰ ਵੱਧ ਘੱਟ ਹੋ ਜਾਂਦੀ ਵੀ ਹੈ ਤਾਂ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉੱਪਰ ਕਮੀਜ਼ ਲੰਬਾ ਹੁੰਦਾ ਹੈ ਤੇ ਉਹ ਤਾਂ ਨੀਚੇ ਹੀ ਆ ਜਾਣੀ ਹੈ। ਅਗਰ ਬਲਾਊਜ਼ ਪਾ ਰਹੇ ਹੋਈਏ ਤਾਂ ਫਿਰ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਚੰਗੀ ਤਰ੍ਹਾਂ ਹਿੱਪ ਦਾ ਮਾਪ ਲੈਣ ਲਈ, ਤੇ ਇੱਥੇ ਤੁਸੀਂ ਹਿੱਪ ਦਾ ਮਾਪ ਨਹੀਂ ਵੀ ਸਕਿਪ ਵੀ ਕਰ ਸਕਦੇ ਹੋ ਤਾਂ ਚੱਲੇਗਾ। ਤੁਸੀਂ ਲੈਣਾ ਹੈ ਸਿਰਫ ਤੇ ਸਿਰਫ ਲੈਂਥ ਦਾ ਮਾਪ। ਤੁਸੀਂ ਹੋ ਬਿਲਕੁਲ ਅਣਜਾਣ, ਤਾਂ ਆਜੋ ਫਿਰ ਸਾਡੀ ਟ੍ਰਿਕ ਦੇ ਨਾਲ, ਸਾਡੇ ਤਰੀਕੇ ਦੇ ਨਾਲ ਤੁਸੀਂ ਸੀ ਸਕਦੇ ਹੋ ਇੱਕ ਬਹੁਤ ਹੀ ਸੋਹਣਾ ਲਹਿੰਗਾ ਆਪਦੇ ਘਰ ਵਿੱਚ ਹੀ।
ਇੱਥੇ ਆਪਾਂ ਆ ਗਏ ਹਾਂ ਕੱਪੜਾ ਲੈ ਕੇ, ਤੇ ਇੱਥੇ ਮੈਂ ਇੱਕ ਪੁਰਾਣੀ ਸਾੜੀ ਲਈ ਹੈ। ਇਹਨੂੰ ਆਲਰੇਡੀ ਨੀਚੇ ਦੀ ਸਾਈਡ ਤੇ ਲੈਸ ਪੱਟੀ ਲੱਗੀ ਹੋਈ ਸੀ, ਤਾਂ ਮੈਨੂੰ ਦੁਬਾਰਾ ਲਾਉਣ ਦੀ ਜ਼ਰੂਰਤ ਨਹੀਂ ਪਏਗੀ। ਉਸ ਤੋਂ ਬਾਅਦ ਆਪਾਂ ਲੈਣੀ ਹੈ ਕੈਂਚੀ, ਲਾਅਨ ਦਾ ਕੱਪੜਾ, ਇੰਚੀ ਟੇਪ। ਅਗਰ ਤੁਸੀਂ ਨੀਚੇ ਲਾਣਾ ਚਾਹੁੰਦੇ ਹੋ ਪੱਟੀ ਤਾਂ ਕਿ ਇਹ ਖੁੱਲ੍ਹਾ ਖੁੱਲ੍ਹਾ ਵਧੀਆ ਖੜ੍ਹਾ ਖੜ੍ਹਾ ਦਿਸੇ, ਤਾਂ ਉਹ ਲੈ ਸਕਦੇ ਹੋ। ਤੇ ਇੱਥੇ ਆਪਾਂ ਨੂੰ ਕਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਆਪਾਂ ਸਿਰਫ ਤੇ ਸਿਰਫ ਹਿੱਪ ਦਾ ਮਾਪ ਲੈਣਾ ਹੈ ਤੇ ਲੈਂਥ, ਤੇ ਚੋਣਾਂ ਪਾਣੀਆਂ ਸ਼ੁਰੂ ਕਰ ਦੇਣੀਆਂ ਨੇ। ਇੱਥੇ ਪਹਿਲਾਂ ਤੁਸੀਂ ਕੱਲੀਆਂ ਚੋਣਾਂ ਪਾਣੀਆਂ ਨੇ, ਕਿਉਂਕਿ ਇਹ ਇੱਕ ਅਣਜਾਣ ਵਾਸਤੇ ਹੈ, ਤਾਂ ਤੁਸੀਂ ਦੋਨਾਂ ਚੀਜ਼ਾਂ ਨੂੰ ਇਕੱਠੀਆਂ ਚੋਣਾਂ ਨਹੀਂ ਪਾ ਸਕਦੇ, ਕਿਉਂਕਿ ਤੁਹਾਨੂੰ ਸਿਲਾਈ ਨਹੀਂ ਆਉਂਦੀ ਹੈ। ਅਗਰ ਤੁਸੀਂ ਅਣਜਾਣ ਹੋ, ਅਗਰ ਸਿਲਾਈ ਆਉਂਦੀ ਹੈ ਤਾਂ ਇਕੱਠਾ ਵੀ ਪਾ ਸਕਦੇ ਹੋ। ਤੇ ਫਿਰ ਪਾ ਦੇਣੀਆਂ ਨੇ ਮੇਨ ਫੈਬਰਿਕ ਨੂੰ ਚੋਣਾਂ। ਦੋਨਾਂ ਨੂੰ ਕੱਲਾ ਕੱਲਾ ਚੋਣਾਂ ਪਾਉਣ ਤੋਂ ਬਾਅਦ ਧਿਆਨ ਰੱਖਣਾ ਹੈ ਦੋਨਾਂ ਚੀਜ਼ਾਂ ਦੀ ਮਾਪ ਇੱਕ ਹੀ ਹੋਣਾ ਚਾਹੀਦਾ ਹੈ। ਹਿੱਪ ਦਾ ਮਾਪ ਤੁਸੀਂ ਜਿੰਨਾ ਲਿਆ ਹੈ ਲਾਅਨ ਦੇ ਕੱਪੜੇ ਦਾ, ਓਨਾ ਹੀ ਉਸ ਤੋਂ ਬਾਅਦ ਚੋਣਾਂ ਤੋਂ ਬਾਅਦ ਮੇਨ ਫੈਬਰਿਕ ਦਾ ਵੀ ਹੋਣਾ ਚਾਹੀਦਾ ਹੈ। ਦੋਨੋਂ ਕੱਪੜੇ ਇੱਕ ਬਰਾਬਰ ਹੋਣ। ਅਗਰ ਵੱਧ ਘੱਟ ਨੇ ਤਾਂ ਦੁਬਾਰਾ ਤੋੜ ਕੇ ਪਾ ਸਕਦੇ ਹੋ। ਦੋਨਾਂ ਨੂੰ ਪਾਉਣ ਤੋਂ ਬਾਅਦ ਚੋਣਾਂ, ਹੁਣ ਤੁਸੀਂ ਦੋਨੇ ਕੱਪੜਿਆਂ ਨੂੰ ਇੱਕ ਦੂਸਰੇ ਦੇ ਉੱਪਰ ਨੀਚੇ ਰੱਖ ਕੇ ਕਰ ਦੇਣਾ ਹੈ ਅਟੈਚ। ਧਿਆਨ ਰੱਖਣਾ ਹੈ ਕੋਈ ਐਕਸਟਰਾ ਚੋਣ ਉੱਪਰ ਹੋਰ ਜ਼ਿਆਦਾ ਨਾ ਆਵੇ, ਕੱਪੜਾ ਇਕੱਠਾ ਨਾ ਹੋਵੇ। ਅਗਰ ਤੁਹਾਨੂੰ ਕੋਈ ਗੜਬੜ ਦਿਖ ਰਹੀ ਹੈ ਤਾਂ ਤੁਸੀਂ ਤੋੜ ਕੇ ਠੀਕ ਕਰ ਸਕਦੇ ਹੋ।
ਤੇ ਬੜੇ ਆਰਾਮ ਨਾਲ ਤੁਸੀਂ ਇਹਨਾਂ ਦੋਨਾਂ ਕੱਪੜਿਆਂ ਨੂੰ ਇੱਕ ਦੂਸਰੇ ਦੇ ਉੱਪਰ ਨੀਚੇ ਰੱਖ ਕੇ ਅਟੈਚ ਕਰਕੇ ਇਕੱਠਾ ਕਰ ਦੇਣਾ ਹੈ। ਇਹ ਦੋਨੋਂ ਅਗਰ ਵੱਡੇ ਛੋਟੇ ਲੱਗਣ ਤਾਂ ਕੋਈ ਵੀ ਚੋਣ ਤੁਸੀਂ ਤੋੜ ਸਕਦੇ ਹੋ, ਕਿਉਂਕਿ ਪਰਫੈਕਟ ਇਨਸਾਨ ਕਰ ਸਕਦਾ ਹੈ ਇੱਕੋ ਵਾਰ 'ਚ, ਤੇ ਤੁਸੀਂ ਇਕੱਲੇ ਇਕੱਲੇ ਕਰ ਸਕਦੇ ਹੋ ਇਹਨਾਂ ਨੂੰ ਠੀਕ। ਤੇ ਇੱਥੇ ਆਪਾਂ ਦੋਨਾਂ ਨੂੰ ਇੱਕ ਦੂਸਰੇ ਦੇ ਨਾਲ ਜੋੜ ਦਿੱਤਾ ਹੈ। ਉਸ ਤੋਂ ਬਾਅਦ ਮੈਂ ਲਈ ਹੈ 4 ਇੰਚ ਦੀ ਪੱਟੀ ਤੇ 4 ਇੰਚ ਦਾ ਹੀ ਲਾਉਣ ਦਾ ਕੱਪੜਾ ਲਿਆ ਹੈ ਤੇ ਅੱਗੋਂ ਕਰ ਦੇਣਾ ਹੈ ਫੋਲਡ। ਫੋਲਡ ਕਰਨ ਤੋਂ ਬਾਅਦ ਇਸ ਪੱਟੀ ਨੂੰ, ਇਹ ਬੈਲਟ ਪੱਟੀ ਹੈ, ਇਹਦੇ ਵਿੱਚ ਤੁਸੀਂ ਨਾਲਾ ਜਾਂ ਇਲਾਸਟਿਕ ਪਾਣੀ ਹੈ ਤੇ ਆਪਾਂ ਇਹਨੂੰ ਕਰ ਦੇਣਾ ਹੈ ਜੁਆਇੰਟ। ਜਿਹੜਾ ਆਪਾਂ ਚੋਣਾ ਪਾ ਕੇ ਤਿਆਰ ਕੀਤਾ ਹੈ ਫੈਬਰਿਕ, ਉਹਦੇ ਨਾਲ ਆਪਾਂ ਇਹਨਾਂ ਨੂੰ ਰੱਖ ਕੇ ਜੁਆਇੰਟ ਕਰ ਦੇਣਾ ਹੈ। ਇਹਨਾਂ ਨੂੰ ਜੁਆਇੰਟ ਕਰਦੇ ਵੀ ਤੁਸੀਂ ਧਿਆਨ ਰੱਖਣਾ ਹੈ, ਅੰਦਰ ਜੋ ਤੁਸੀਂ ਦੇ ਰਹੇ ਹੋ ਕੱਪੜਾ ਉਹ ਇੱਕਸਾਰ ਹੋਵੇ। ਤੇ ਇਸ ਤੋਂ ਬਾਅਦ ਆਪਾਂ ਬਣਾ ਦੇਣਾ ਹੈ ਨੇਫਾ। ਅਗਰ ਤੁਸੀਂ ਇਲਾਸਟਿਕ ਪਾਣਾ ਚਾਹੁੰਦੇ ਹੋ ਤਾਂ ਨਾਲ ਹੀ ਤੁਸੀਂ ਇਲਾਸਟਿਕ ਵੀ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਅਗਰ ਨਾਲੇ ਵਾਲਾ ਰੱਖਣਾ ਹੈ ਤਾਂ ਤੁਸੀਂ ਇਸ ਨੇਫੇ ਨੂੰ ਇਕੱਲਾ ਹੀ ਤਿਆਰ ਕਰ ਦਿਓ ਬਿਨਾਂ ਇਲਾਸਟਿਕ ਦੇ। ਤੇ ਤੁਸੀਂ ਬੜੇ ਆਰਾਮ ਨਾਲ ਇੱਕ ਸਾਰ ਕੱਪੜੇ ਨੂੰ ਫੋਲਡ ਕਰਦੇ ਹੋਏ ਨੇਫਾ ਬਣਾ ਦੇਣਾ ਹੈ। ਅੰਦਰ ਕੱਪੜਾ ਇੱਕ ਬਰਾਬਰ ਆਏ ਤਾਂ ਕਿ ਨੇਫਾ ਵੱਧ ਘੱਟ ਨਾ ਦਿਸੇ। ਤੁਸੀਂ ਨੇਫਾ ਬਣਾਉਂਦੇ ਹੋਏ ਬਿਲਕੁਲ ਇੱਕ ਸਾਰ ਕੱਪੜਾ ਲੈਣਾ ਹੈ ਤੇ ਜਿਹੜੇ ਅੰਦਰ ਦੀ ਮਾਰਜਨ ਹੈ ਉਹਨੂੰ ਅੰਦਰ ਹੀ ਨੇਫੇ ਦੇ ਫਿਨਿਸ਼ਿੰਗ ਵਿੱਚ ਦੇ ਦੇਣਾ ਹੈ ਤਾਂ ਕਿ ਉਹ ਮਾਰਜਨ ਬਾਹਰ ਨਾ ਦਿਖੇ ਬਿਲਕੁਲ ਵੀ। ਤੇ ਇਸ ਤਰ੍ਹਾਂ ਤੁਸੀਂ ਨੇਫੇ ਨੂੰ ਕਰ ਦੇਣਾ ਹੈ ਤਿਆਰ। ਉੱਪਰ ਜੋ ਆਪਾਂ ਬੈਲਟ ਪੱਟੀ ਲਾਈ ਹੈ, ਉਸ ਤੋਂ ਬਾਅਦ ਆਪਾਂ ਜਿਹੜੀ ਸਾਈਡ ਤੋਂ ਲੈਸ ਖੋਲ੍ਹੀ ਸੀ ਸਾੜੀ ਦੇ, ਉਹ ਆਪਾਂ ਨੇਫੇ ਦੇ ਉੱਪਰ ਲਾ ਦੇਣੀ ਹੈ। ਅਗਰ ਤੁਸੀਂ ਅਲੱਗ ਤੋਂ ਕੋਈ ਲੈਸ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵਾਲੀ ਲੈਸ ਲਗਾ ਦੇਣੀ ਹੈ। ਜੋ ਤੁਸੀਂ ਘੇਰੇ ਤੇ ਲਗਾ ਰਹੇ ਹੋ ਉਹੀ ਲੈਸ ਤੁਸੀਂ ਨੇਫੇ ਤੇ ਵੀ ਲਗਾ ਦੇਣੀ ਹੈ। ਇੱਥੇ ਸਾਡੇ ਘੇਰੇ ਤੇ ਪਹਿਲਾਂ ਤੋਂ ਲੱਗੀ ਹੋਈ ਸੀ ਤਾਂ ਅਸੀਂ ਸਿਰਫ ਨੇਫੇ ਤੇ ਲਗਾ ਰਹੇ ਹਾਂ। ਲੈਸ ਲਗਾਉਣ ਤੋਂ ਬਾਅਦ ਲਗਾ ਦੇਣੀ ਹੈ ਐਂਡ the scene, ਜੋ ਕਿ ਦੋਨੇ ਪੱਲੇ ਇੱਕ ਦੂਸਰੇ ਦੇ ਉੱਪਰ ਰੱਖ ਕੇ ਐਂਡ ਵਾਲੀ ਸੀਨ ਲਾ ਦੇਣੀ ਹੈ। ਤੇ ਐਂਡ ਵਾਲੀ ਸੀਨ ਦੇ ਨਾਲ ਹੀ ਤੁਸੀਂ ਅੰਦਰ ਲਾਉਣ ਦਾ ਕੱਪੜਾ ਵੀ ਦੇਣਾ ਹੈ। ਤੇ ਅਗਰ ਤੁਸੀਂ ਚੇਨ ਲਾਣਾ ਚਾਹੁੰਦੇ ਹੋ ਤਾਂ ਤੁਸੀਂ ਚੇਨ ਵੀ ਲਾ ਸਕਦੇ ਹੋ ਸਾਈਡ ਤੇ ਨਾਲੇ ਪਾਣੀ ਦੇ ਕੋਲ। ਤੇ ਦੇਖ ਸਕਦੇ ਹੋ ਇਹ ਫਾਈਨਲ ਲੁੱਕ ਤਿਆਰ ਹੈ। ਤੁਸੀਂ ਇਹਦਾ ਘੇਰ ਚੈੱਕ ਕਰ ਸਕਦੇ ਹੋ, ਇਹ ਕਿੰਨਾ ਵਧੀਆ ਬਣਿਆ ਹੈ। ਤੇ ਇਸ ਤਰ੍ਹਾਂ ਤੁਸੀਂ ਵੀ।